ਅੰਦਰੋਂ ਹੌਸਲਾ ਰੱਖ, ਅੰਦਰਲਾ ਹੌਸਲਾ ਨਾ ਛੱਡ।
ਮੈਂ ਤਾਂ ਚਾਹੁੰਦੀ ਆਪਣੇ ਬੱਚੇ ਨੂੰ ਵੀ ਨਾ।
ਹਾਂ, ਬੱਚਾ ਵੀ ਆਊਗਾ ਤੇਰਾ, ਸਾਡੀ ਗੱਲ ਹੋਈ ਜਾਂਦੀ ਉਹਦੇ ਨਾਲ, ਜਲਦੀ ਆ ਰਿਹਾ ਉਹ ਤੇਰੇ ਕੋਲ, ਠੀਕ ਆ? ਸਾਰੀ ਜ਼ਿੰਦਗੀ ਪਛਤਾਏਂਗਾ ਭਰਾਵਾ, ਆ ਜਾ, ਉਡੀਕਦੀ ਹੈ ਤੇਰੀ ਮਾਂ ਤੈਨੂੰ, ਮਿਲ ਜਾ ਕੇ। ਮਾਤਾ ਜੀ ਦਾ ਬੇਟਾ ਬਾਹਰ ਆ, ਪਿਛਲੇ ਸੱਤ ਸਾਲਾਂ ਤੋਂ ਵਾਪਸ ਨਹੀਂ ਆਇਆ ਤੇ ਦੋਨੋਂ ਹਸਬੈਂਡ ਵਾਈਫ ਘਰੇ ਰਹਿੰਦੇ ਸੀ। ਬਾਪੂ ਪਿਛਲੇ ਕੁਝ ਸਮੇਂ ਤੋਂ ਡਿਮੈਂਸ਼ੀਆ ਦਾ ਸ਼ਿਕਾਰ ਹੋ ਗਿਆ ਸੀ, ਅਪਸੈਟ ਹੋ ਗਿਆ ਸੀਗਾ। ਉਹਨਾਂ ਨੇ ਬੇਬੇ ਨੂੰ ਅੰਦਰ ਕੁੱਟਮਾਰ ਕਰਦੇ ਸੀ, ਧੱਕੇ ਧੁੱਕੇ ਮਾਰੇ, ਬੇਬੇ ਦਾ ਚੂਲਾ ਟੁੱਟ ਗਿਆ। ਪੜ੍ਹਿਆ ਲਿਖਿਆ ਪਰਿਵਾਰ ਔਰ ਕਿੰਨੀ ਚੰਗੀ ਸੋਚ ਸੀ ਇਹਨਾਂ ਦੀ, ਜਿਨ੍ਹਾਂ ਨੇ ਆਪਣੀ ਦੇਹ ਦਾਨ ਕੀਤੀ ਹੋਈ ਹੈ, ਬਾਡੀ ਦਾਨ ਕੀਤੀ ਹੋਈ ਹੈ, ਸਾਡੇ ਮਰਨ ਤੋਂ ਬਾਅਦ ਸਾਡਾ ਸਰੀਰ ਵੀ ਕਿਸੇ ਦੇ ਕੰਮ ਆ ਜਾਵੇ। ਤੈਨੂੰ ਪੜ੍ਹਾਇਆ ਲਿਖਾਇਆ, ਤੈਨੂੰ ਬਾਹਰ ਭੇਜਤਾ ਯਾਰ, ਲੱਖਾਂ ਰੁਪਈਆ ਲਾ ਕੇ ਅੱਜ ਤੂੰ ਉਸ ਕੰਟਰੀ 'ਚ ਬੈਠਾ ਜਿਹਦੇ ਤੇਰਾ ਸੁਪਨਾ ਸੀ ਜਾਣਾ। ਪਰ ਹੁਣ ਉਸ ਕੰਟਰੀ ਨੂੰ ਇੰਨਾ ਪਿਆਰ ਨਾ ਕਰ ਵੀ ਤੂੰ ਆਪਣੇ ਮਾਂ-ਬਾਪ ਨੂੰ ਛੱਡ। ਡੈਥ ਦੀ ਹੋ ਜਾ, ਤਕੜੀ ਹੋ ਜਾ, ਫੇਰ ਆਪਾਂ ਤੇ ਕੈਨੇਡਾ ਉਹਨੂੰ ਬੁਲਾ ਵੀ ਲਵਾਂਗੇ ਜਾਂ ਤੈਨੂੰ ਉੱਥੇ ਭੇਜ ਦਾਂਗੇ।
ਜੀ।
ਆਪਾਂ ਨੂੰ ਇੰਨੇ ਬੰਦੇ ਕਹਿ ਰਹੇ ਆ ਵੀ ਅਸੀਂ ਮਾਤਾ ਨੂੰ ਆ ਨਾਲ ਲੈ ਜਾਂਗੇ ਕੈਨੇਡਾ ਉੱਥੇ। ਮਾਤਾ ਤੂੰ ਇੰਨੀ ਟੈਨਸ਼ਨ ਕਾਹਤੋਂ ਲਈ ਜਾਂਦੀ ਆ?
ਹਾਂ,
ਤੂੰ ਜਮਾਂ ਠੀਕ ਸੀ, ਹਸਪਤਾਲ ਭੇਜਿਆ ਸੀ ਆਪਰੇਸ਼ਨ ਵਾਸਤੇ ਤੇ ਉੱਥੇ ਜਾ ਕੇ ਤੂੰ ਬਹੁਤ ਜ਼ਿਆਦਾ ਟੈਨਸ਼ਨ ਲੈ ਗਈ, ਫਿਰ ਆਪਰੇਸ਼ਨ ਵੀ ਨਹੀਂ ਹੋਇਆ, ਮੁੜ ਕੇ ਵਾਪਸ ਆਉਣਾ ਪੈ ਗਿਆ ਤੈਨੂੰ।
ਮੈਂ ਕੀ ਕਰਾਂ ਮੈਂ? ਆ,
ਹੈਂ? ਰੋਣਾ ਨਹੀਂ, ਰੋਣਾ ਨਹੀਂ, ਰੋਣਾ ਨਹੀਂ।
ਆ,
ਇਹਨਾਂ ਦੀ ਕੈਪ ਪਾ ਕਾਕਾ, ਕੈਪ ਹੈ ਮਾਂ।
ਹਾਂਜੀ।
ਆਪਰੇਸ਼ਨ ਹੁਣ ਨੂੰ ਹੋ ਜਾਣਾ ਸੀ ਤੇਰਾ ਚੂਲੇ ਦਾ, ਇੰਨੀ ਟੈਨਸ਼ਨ ਕਾਹਦੀ ਪੈ ਗਈ?
ਹਾਂਜੀ। ਲੱਤਾਂ ਹੀ ਨਹੀਂ ਚੱਲਦੀਆਂ ਪਈਆਂ।
ਆਹ ਲੱਤਾਂ ਤਾਂ ਹੀ ਚੱਲਣਗੀਆਂ ਨਾ ਮਾਂ, ਜੇ ਤੂੰ ਥੋੜਾ ਹੌਸਲਾ ਰੱਖੇਂਗੀ, ਤੇਰਾ ਆਪਰੇਸ਼ਨ ਹੋ ਜਾਊਗਾ ਟਾਈਮ ਨਾਲ ਤੇ ਫਿਰ ਤੇਰੀਆਂ ਫਿਜ਼ੀਓਥੈਰੇਪੀਆਂ ਹੋ ਜਾਣਗੀਆਂ ਤੇ ਤੁਰਨ ਜੋਗੀ ਹੋ ਜਾਏਗੀ ਮਾਂ। ਹੈਂ?
ਆ,
ਤੂੰ ਚਾਹੁੰਦੀ ਨਹੀਂ ਤੁਰਨ ਜੋਗੀ ਹੋਣਾ?
ਚੱਲਦੀ ਹੈ, ਚੱਲਦੀ ਹੈ।
ਫਿਰ ਬੇਬੇ ਬਣ ਕੇ ਥੋੜੀ ਤਕੜੀ ਹੋ, ਹੌਸਲਾ ਇੱਥੋਂ ਅੰਦਰੋਂ ਹੌਸਲਾ ਰੱਖ, ਅੰਦਰਲਾ ਹੌਸਲਾ ਨਾ ਛੱਡ।
ਮੈਂ ਤਾਂ ਆਪਣੇ ਬੱਚੇ ਨੂੰ ਮਿਲਣਾ ਚਾਹੁੰਦੀ ਹਾਂ। ਮੈਂ ਤਾਂ ਚਾਹੁੰਦੀ ਆਪਣੇ ਬੱਚੇ ਨੂੰ ਮਿਲਾਂ।
ਹਾਂ, ਬੱਚਾ ਵੀ ਆਊਗਾ ਤੇਰਾ, ਸਾਡੀ ਗੱਲ ਹੋਈ ਜਾਂਦੀ ਉਹਦੇ ਨਾਲ, ਜਲਦੀ ਆ ਰਿਹਾ ਉਹ ਤੇਰੇ ਕੋਲ, ਠੀਕ ਆ? ਕਾਗਜ਼ ਬਣੀ ਜਾਂਦੇ ਆ ਉਹਦੇ, ਜਲਦੀ ਆ ਰਿਹਾ ਉਹ, ਠੀਕ ਆ ਮਾਂ?
ਹਾਂਜੀ। ਹਾਂਜੀ।
ਹਾਂ, ਬਸ ਤਕੜੀ ਹੋ ਜਾ, ਥੋੜੀ ਜਿਹੀ ਤਕੜੀ ਹੋ ਜਾ, ਠੀਕ ਆ? Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਮਾਤਾ ਕਿਰਨਜੀਤ ਕੌਰ ਸੋਢੀ ਤੇ ਇਹਨਾਂ ਦੇ ਹਸਬੈਂਡ ਬਾਪੂ ਜੀ, ਬਾਪੂ ਜੀ ਦਾ ਕੀ ਨਾਂ ਸੀ ਮਾਂ?
ਸਰਦਾਰ ਦਰਬਾਰਾ ਸਿੰਘ ਜੀ।
ਸਰਦਾਰ ਦਰਬਾਰਾ ਸਿੰਘ ਜੀ ਬੇਦੀ। ਉਹ ਤਾਂ ਇਸ ਦੁਨੀਆ ਤੋਂ ਚੱਲ ਵਸੇ। ਜਿਹੜੀ ਕੰਡੀਸ਼ਨ 'ਚ ਦੋਨਾਂ ਹਸਬੈਂਡ ਵਾਈਫ ਨੂੰ ਇੱਥੇ ਲੈ ਕੇ ਆਏ ਸੀ ਸਾਡੇ ਕੋਲੇ, ਕੁਛ ਇਹਨਾਂ ਦੇ ਪਿੰਡ ਦੇ ਵਸਿੰਦੇ ਤੇ ਨਾਲ ਇਹਨਾਂ ਦੇ ਦੇਵਰ ਸੀਗੇ।
ਉਹ ਹਾਲਤ ਬਹੁਤ ਮਾੜੀ ਸੀ ਉਸ ਟਾਈਮ, ਕਿਉਂਕਿ ਮਾਤਾ ਜੀ ਦਾ ਬੇਟਾ ਬਾਹਰ ਆ, ਪਿਛਲੇ ਸੱਤ ਸਾਲਾਂ ਤੋਂ ਵਾਪਸ ਨਹੀਂ ਆਇਆ ਤੇ ਦੋਨੋਂ ਹਸਬੈਂਡ ਵਾਈਫ ਘਰੇ ਰਹਿੰਦੇ ਸੀ। ਬਾਪੂ ਪਿਛਲੇ ਕੁਝ ਸਮੇਂ ਤੋਂ ਡਿਮੈਂਸ਼ੀਆ ਦਾ ਸ਼ਿਕਾਰ ਹੋ ਗਿਆ ਸੀ, ਅਪਸੈਟ ਹੋ ਗਿਆ ਸੀਗਾ, ਆਪਦੀ ਸੋਝੀ ਖਤਮ ਹੋ ਗਈ ਸੀਗੀ, ਯਾਦਾਸ਼ਤ ਵੀ ਮੁੱਕ ਗਈ ਸੀ। ਤੇ ਉਹਨਾਂ ਨੇ ਬੇਬੇ ਨੂੰ ਅੰਦਰ ਕੁੱਟਮਾਰ ਕਰਦੇ ਸੀ, ਧੱਕੇ ਧੁੱਕੇ ਮਾਰੇ, ਬੇਬੇ ਦਾ ਚੂਲਾ ਟੁੱਟ ਗਿਆ। ਤੇ ਫਿਰ ਪਿੰਡ ਵਾਲਿਆਂ ਨੇ, ਆਂਢ ਗੁਆਂਢ ਵਾਲੇ ਲੋਕਾਂ ਨੇ ਸਾਡੇ ਨਾਲ ਗੱਲ ਕੀਤੀ, ਫਿਰ ਇੱਥੇ ਲੈ ਆਏ। ਫਿਰ ਬਾਪੂ ਜੀ ਨੂੰ ਵੀ ਦਾਖਲ ਕਰ ਲਿਆ, ਬੇਬੇ ਨੂੰ ਵੀ ਅਸੀਂ ਦਾਖਲ ਕਰ ਲਿਆ ਇੱਥੇ। ਤੇ ਇਹਨਾਂ ਦੇ ਬੇਟੇ ਨੂੰ ਵੀ ਫੋਨ ਕੀਤੇ, ਉਹ ਜ਼ਿਆਦਾ ਕੋਈ ਰਿਸਪੌਂਸ ਨਹੀਂ ਸੀ ਦੇ ਰਿਹਾ। ਉਹਨੂੰ ਕਿਹਾ ਵੀ ਗੱਲ ਨਹੀਂ ਸੀ ਕਰਦਾ ਸਾਡੇ ਨਾਲ ਜ਼ਿਆਦਾ। ਫਿਰ ਇੱਕ ਦਿਨ ਬਾਪੂ ਚੜ੍ਹਾਈ ਕਰ ਗਿਆ ਕੁਝ ਦਿਨਾਂ ਬਾਅਦ। ਫਿਰ ਬੇਟੇ ਨੂੰ ਫੋਨ ਕੀਤੇ, ਚਲੋ ਫਿਰ ਉਹਨੇ ਕਿਹਾ ਵੀ ਮੈਂ ਆਊਂਗਾ, ਮੈਂ ਮੇਰੇ ਕਾਗਜ਼ ਪੱਤਰ ਹੈ ਨਹੀਂ ਮੇਰੇ ਕੋਲੇ, ਵੀ ਮੇਰੇ ਕੋਲੇ ਮੇਰਾ ਪਾਸਪੋਰਟ ਵੀ ਐਕਸਪਾਇਰ ਹੋਇਆ, ਮੇਰਾ ਵੀਜ਼ਾ ਵੀ ਐਕਸਪਾਇਰ ਹੋਇਆ ਹੈ। ਫਿਰ ਅਸੀਂ ਸੰਗਤ ਨੂੰ ਬੇਨਤੀ ਕੀਤੀ, ਬਹੁਤ ਸਾਰੀ ਸੰਗਤ ਨੇ ਮਦਦ ਕਰਨ ਲਈ ਅੱਗੇ ਹੱਥ ਵਧਾਇਆ, ਉਹਨੂੰ ਫੋਨ ਵੀ ਕੀਤੇ, ਪਰ ਪਤਾ ਨਹੀਂ ਕਿਉਂ ਉਹਨੇ ਜ਼ਿਆਦਾ ਨਾ ਤਾਂ ਕਿਸੇ ਦੀ ਮਦਦ ਲਈ, ਨਾ ਹੀ ਕੋਈ ਜ਼ਿਆਦਾ ਰਿਸਪੌਂਸ ਦਿੱਤਾ। ਟੋਰਾਂਟੋ ਦੇ ਵਿੱਚ ਰਹਿੰਦਾ ਉਹ, ਐਡਮੈਂਟ ਬਰੈਂਪਟਨ 'ਚ ਨਾ।
ਹਾਂਜੀ।
ਤੇ ਫਿਰ ਬਾਪੂ ਚੜ੍ਹਾਈ ਕਰਕੇ ਮਾਤਾ ਨੇ ਦੱਸਿਆ ਵੀ ਮੇਰੇ ਹਸਬੈਂਡ ਦੀ ਜਿਹੜੀ ਬੋਡੀ ਆ ਦਾਨ ਕੀਤੀ ਹੋਈ, ਅਸੀਂ ਦੋਨਾਂ ਜਣਿਆਂ ਨੇ ਬੋਡੀ ਦਾਨ ਕੀਤੀ ਹੋਈ ਆਪਦੀ ਮੈਡੀਕਲ ਕਾਲਜ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ। ਤੁਸੀਂ ਦੇਖੋ ਵੀ ਪੜ੍ਹਿਆ ਲਿਖਿਆ ਪਰਿਵਾਰ ਔਰ ਕਿੰਨੀ ਚੰਗੀ ਸੋਚ ਸੀ ਇਹਨਾਂ ਦੀ, ਜਿਨ੍ਹਾਂ ਨੇ ਆਪਣੀ ਦੇਹ ਦਾਨ ਕੀਤੀ ਹੋਈ ਆ, ਬੋਡੀ ਦਾਨ ਕੀਤੀ ਹੋਈ ਆ, ਸਾਡੇ ਮਰਨ ਤੋਂ ਬਾਅਦ ਸਾਡਾ ਸਰੀਰ ਵੀ ਕਿਸੇ ਦੇ ਕੰਮ ਆ ਜਾਵੇ। ਇੱਥੋਂ ਆਪਾਂ ਅੰਦਾਜ਼ਾ ਲਾ ਸਕਦੇ ਹਾਂ ਵੀ ਇਹ ਪੜ੍ਹਿਆ ਲਿਖਿਆ ਤੇ ਸੂਝਵਾਨ ਪਰਿਵਾਰ ਸੀ। ਬਸ ਇੱਕ ਗਲਤੀ ਕਰ ਲਈ ਵੀ ਆਪਣਾ ਪੁੱਤ ਬਾਹਰ ਭੇਜਤਾ, ਜਿਹਨੂੰ ਨਾਲ ਰੱਖਣਾ ਸੀ, ਜਿਹਨੇ ਬੁਢਾਪੇ ਦੀ ਲਾਠੀ ਬਣਨਾ ਸੀ, ਉਹਨੂੰ ਕੈਨੇਡਾ ਭੇਜਤਾ। ਤੇ ਉਹ ਕੈਨੇਡਾ ਦਾ ਪਾਣੀ ਇਹੋ ਜਿਹਾ, ਉਹ ਉੱਥੇ ਦਾ ਹੋ ਕੇ ਰਹਿ ਗਿਆ, ਪਿੱਛੇ ਮੁੜ ਕੇ ਆਇਆ ਹੀ ਨਹੀਂ। ਤੇ ਮਾਂ ਪਿਓ ਰੁਲ ਗਏ ਪਿੱਛੇ। ਉਸ ਤੋਂ ਬਾਅਦ ਬਾਪੂ ਦੀ ਬੋਡੀ ਅਸੀਂ ਸ਼੍ਰੀ ਅੰਮ੍ਰਿਤਸਰ ਸਾਹਿਬ ਸਰਕਾਰੀ ਹਸਪੀਟਲ ਉੱਥੇ ਜਿਹੜੇ ਉੱਥੇ ਭੇਜੀ। ਉੱਥੇ ਵੀ ਕਰੀਬ ਉਹਨਾਂ ਨੇ ਕਾਫੀ ਲੰਬਾ ਟਾਈਮ ਉੱਦਾਂ ਹੀ ਬੋਡੀ ਨੂੰ ਰੱਖਦੇ ਆ ਉਹ, ਪ੍ਰੀਜ਼ਰਵ ਕਰਕੇ ਫਿਰ ਉਹ 'ਤੇ ਪ੍ਰੈਕਟਿਸ ਕਰਦੇ ਆ। ਬੇਟੇ ਨੂੰ ਕਿਹਾ ਸੀ ਵੀ ਤੂੰ ਜੇ ਆ ਜਾਵੇਂ ਚੱਲ ਪੰਜ ਸੱਤ ਦਸ ਦਿਨਾਂ 'ਚ ਤੂੰ ਆਪਣੇ ਬਾਪ ਦੇ ਦਰਸ਼ਨ ਕਰ ਲਏਂਗਾ। ਫਿਰ ਉਹ ਅੱਜ ਕੱਲ੍ਹ ਅੱਜ ਕੱਲ੍ਹ ਬਸ ਹੋ ਜਾਣਾ, ਪੇਪਰ ਹੋ ਗਏ ਮੇਰੇ ਰੈਡੀ, ਮਦਦ ਵੀ ਨਹੀਂ ਲੈ ਰਿਹਾ, ਆ ਵੀ ਨਹੀਂ ਰਿਹਾ। ਉਸ ਤੋਂ ਬਾਅਦ ਬਾਪੂ ਦੇ ਜਾਣ ਤੋਂ ਬਾਅਦ ਥੋੜ੍ਹੇ ਦਿਨਾਂ ਬਾਅਦ ਮਾਤਾ ਦੀ ਸਰਜਰੀ ਹੋਣੀ ਸੀਗੀ। ਮਾਤਾ ਜੀ ਦਾ ਚੂੜਾ ਟੁੱਟਿਆ ਹੋਇਆ ਸੀਗਾ, ਜਿਵੇਂ ਤੁਹਾਨੂੰ ਦੱਸਿਆ ਸੀਗਾ ਪਾਸਾ ਸਾਰਾ। ਤੇ ਬਸ ਉਸ ਤੋਂ ਬਾਅਦ ਮਾਤਾ ਨੇ ਵੀ ਹੌਸਲਾ ਛੱਡਤਾ।
ਇੰਨਾ ਹੌਸਲਾ ਛੱਡਤਾ ਮਾਤਾ ਨੇ, ਹਸਪੀਟਲ ਦਾਖਲ ਕਰਾਇਆ ਇੱਥੋਂ ਵੱਡੇ ਹਸਪਤਾਲ ਜਿੱਥੇ ਸਰਜਰੀ ਹੋਣੀ ਸੀਗੀ, ਤੇ ਮਾਤਾ ਉੱਥੇ ਜਾ ਕੇ ਇੰਨੇ ਕੁ ਜ਼ਿਆਦਾ ਅਪਸੈਟ ਹੋ ਗਏ, ਕਿਉਂਕਿ ਇਕੱਲੇ ਹੀ ਆ, ਕੋਈ ਆਉਂਦਾ ਨਹੀਂ, ਕੋਈ ਰਹਿਣ ਵਾਲਾ, ਕੋਈ ਮਿਲਣ ਵਾਲਾ, ਕੋਈ ਭਤੀਜਾ, ਕੋਈ ਭਤੀਜੀ, ਕੋਈ ਭਾਣਜਾ ਭਾਣਜੀ, ਕੋਈ ਭਰਾ, ਕੋਈ ਭੈਣ, ਕੋਈ ਦਿਓਰ, ਕੋਈ ਜੇਠ, ਕੋਈ ਵੀ ਨਹੀਂ, ਕੋਈ ਨਣਦ, ਕੋਈ ਭਰਜਾਈ। ਤੇ ਉੱਥੇ ਬਹੁਤ ਜ਼ਿਆਦਾ ਅਪਸੈਟ ਹੋ ਗਏ ਹਸਪੀਟਲ ਜਾ ਕੇ। ਸੋਝੀ ਵੀ ਖਤਮ ਹੋ ਗਈ ਇਹਨਾਂ ਦੀ ਵੀ, ਬਾਪੂ ਵਾਂਗੂ ਹੋ ਗਈ ਜਿਵੇਂ ਬਾਪੂ ਡਿਮੈਂਸ਼ੀਆ ਨਾਲ ਹੋ ਗਏ ਸੀ। ਫਿਰ ਡਾਕਟਰਾਂ ਨੇ ਮਨਾ ਕਰਤਾ, ਕੁਝ ਦਿਨ ਦਾਖਲ ਰੱਖਿਆ ਉੱਥੇ, ਫਿਰ ਉਹ ਕਹਿੰਦੇ ਵੀ ਹਜੇ ਸਰਜਰੀ ਨਹੀਂ ਹੋ ਸਕਦੀ, ਪਹਿਲਾਂ ਸਟੇਬਲ ਹੋ। ਹੁਣ ਉਸ ਦਿਨ ਦੇ ਕਰੀਬ ਮਹੀਨਾ ਹੋ ਚੱਲਿਆ, ਬਸ ਹੋਰ ਡਾਊਨ, ਹੋਰ ਡਾਊਨ, ਹੋਰ ਡਾਊਨ ਹੀ ਜਾਈ ਜਾਂਦੇ, ਕਿਉਂਕਿ ਜਿਹਨੇ ਹੌਸਲਾ ਦੇਣਾ, ਜਿਹਨੇ ਚਾਨਣ ਕਰਨਾ, ਉਹ ਮਾਂ ਦਾ ਲਾਲ ਤਾਂ ਉੱਥੇ ਬੈਠਾ ਕੈਨੇਡਾ। ਉਹਨੂੰ ਬੇਨਤੀ ਹੈ ਸਾਡੀ ਹੱਥ ਜੋੜ ਕੇ, ਛੋਟੇ ਭਰਾ ਆ ਜਾ ਯਾਰ ਹੁਣ ਤਾਂ। ਸਭ ਤੋਂ ਜ਼ਿੰਦਗੀ 'ਚ ਸਭ ਤੋਂ ਦੁਨੀਆ ਤੇ ਕੀਮਤੀ ਕੋਈ ਚੀਜ਼ਾਂ ਤਾਂ ਮਾਂ ਤੇ ਬਾਪ ਆ। ਬਾਪ ਤਾਂ ਖੋ ਲਿਆ, ਹੁਣ ਤੂੰ ਮਾਂ ਨੂੰ ਵੀ ਨਾ ਖੋ ਲਈ ਯਾਰ, ਸਾਰੀ ਜ਼ਿੰਦਗੀ ਪਛਤਾਏਂਗਾ ਭਰਾਵਾ। ਆ ਜਾ, ਉਡੀਕਦੀ ਹੈ ਤੇਰੀ ਮਾਂ ਤੈਨੂੰ, ਮਿਲ ਜਾ ਕੇ। ਤੇਰੇ ਆਉਣ ਨਾਲ ਹੀ ਹੌਸਲਾ ਹੋ ਜਾਣਾ, ਅੱਧੀ ਠੀਕ ਤਾਂ ਨਹੀਂ, ਤੇਰੇ ਆਉਣ ਨਾਲ ਹੀ ਹੋ ਜਾਣਾ। ਏਦਾਂ ਭੱਜ ਕੇ ਹੱਲ ਨਹੀਂ ਹੋਣਾ ਛੋਟੇ ਭਾਈ। ਮਾਂ ਯਾਰ ਤੇਰੀ, ਤੈਨੂੰ ਜਨਮ ਦਿੱਤਾ ਇਸ ਮਾਂ ਨੇ, ਕਿੰਨੀ ਤਕਲੀਫ ਕੱਟੀ ਹੋਊਗੀ, ਕਿੰਨਾ ਦਰਦ ਸਹਿਆ ਹੋਊ, ਕਿਵੇਂ ਗਿੱਲੇ ਥਾਂ ਤੇ ਪੈਂਦੀ ਹੋਊ, ਤੈਨੂੰ ਸੁੱਕੇ ਪਾਉਂਦੀ ਸੀ, ਕਿਵੇਂ ਕਿਵੇਂ ਤੇਰੇ ਚਾਅ ਲਾਡ ਪੂਰੇ ਕੀਤੇ ਪੁੱਤ, ਤੈਨੂੰ ਤੁਰਨਾ ਸਿਖਾਇਆ, ਤੈਨੂੰ ਬੋਲਣਾ ਸਿਖਾਇਆ, ਤੈਨੂੰ ਪੜ੍ਹਾਇਆ ਲਿਖਾਇਆ, ਤੈਨੂੰ ਬਾਹਰ ਭੇਜਤਾ ਯਾਰ ਲੱਖਾਂ ਰੁਪਈਆ ਲਾ ਕੇ। ਅੱਜ ਤੂੰ ਉਸ ਕੰਟਰੀ 'ਚ ਬੈਠਾ ਜਿਹਦੇ 'ਚ ਤੇਰਾ ਸੁਪਨਾ ਸੀ ਜਾਣਾ, ਪਰ ਹੁਣ ਉਸ ਕੰਟਰੀ ਨੂੰ ਇੰਨਾ ਪਿਆਰ ਨਾ ਕਰ ਵੀ ਤੂੰ ਆਪਣੇ ਮਾਂ-ਬਾਪ ਨੂੰ ਛੱਡ ਦੇ। ਬਹੁਤ ਲੋੜ ਆ ਇਸ ਟਾਈਮ ਮਾਤਾ ਕਿਰਨਜੀਤ ਕੌਰ ਨੂੰ ਤੇਰੀ ਆ। waheguru ਮਿਹਰ ਕਰਨ, ਸੁਮੱਤ ਬਖਸ਼ਣ ਤੈਨੂੰ, ਜਿਹੜਾ ਤੂੰ ਇੱਥੇ ਆ ਕੇ ਆਪਣੀ ਮਾਂ ਦੀ ਸਾਰ ਲਵੇਂ। ਬਾਕੀ ਮਾਂ ਥੋੜ੍ਹਾ ਜਿਹਾ ਹੌਸਲਾ ਕਰ ਲੈ, ਮਿੰਨਤ ਵਾਲੀ ਗੱਲ ਆ, ਇੱਕ ਵਾਰੀ ਉੱਠ ਕੇ ਬੈਠਦੀ ਹੋ ਜਾ, ਤਕੜੀ ਹੋ ਜਾ, ਫੇਰ ਆਪਾਂ ਤੇ ਕੈਨੇਡਾ ਉਹਨੂੰ ਬੁਲਾ ਵੀ ਲਵਾਂਗੇ ਜਾਂ ਤੈਨੂੰ ਉੱਥੇ ਭੇਜ ਦਾਂਗੇ।
ਹਾਂਜੀ। ਹਾਂਜੀ। ਹਾਂਜੀ।
ਆਪਾਂ ਨੂੰ ਇੰਨੇ ਬੰਦੇ ਕਹਿ ਰਹੇ ਆ ਵੀ ਅਸੀਂ ਮਾਤਾ ਨੂੰ ਆ ਨਾਲ ਲੈ ਜਾਂਗੇ ਕੈਨੇਡਾ, ਉੱਥੇ ਤੈਨੂੰ ਮੈਂ ਉੱਥੇ ਭੇਜ ਦੂੰ ਕੈਨੇਡਾ, ਪਰ ਤੂੰ ਤੁਰਨ ਜੋਗੀ ਹੋ ਜਾ।
ਇਹ ਨਾ ਲੱਤਾਂ ਦਾ ਮਾਸ ਹੀ ਚੜ ਗਿਆ, ਪੈਰਾਂ ਦਾ।
ਹਾਂ, ਪਰ ਤੈਨੂੰ ਤਕੜੀ ਹੋਣਾ ਪੈਣਾ, ਤੈਨੂੰ ਹੌਸਲੇ 'ਚ ਹੋਣਾ ਪੈਣਾ ਥੋੜਾ ਜਿਹਾ, ਠੀਕ ਆ?
ਹਾਂਜੀ।
ਸ਼ੇਅਰ ਕਰਿਓ ਜੀ। ਤੇ ਇਹਦੇ ਪੁੱਤ ਨੂੰ ਜੇ ਕੋਈ ਭੈਣ ਭਰਾ ਜਾਣਦਾ, ਜਿਹੜਾ ਸਾਡੀ ਕੋਈ ਵੀਡੀਓ ਦੇਖਦੇ ਨੇ, ਉਹਨੂੰ ਥੋੜਾ ਸਮਝਾਇਓ, ਉਹਨੂੰ ਰਾਇ ਦਿਓ, ਉਹਦੇ ਪੱਲੇ ਪਵੇ ਵੀ ਇਦਾਂ ਮਾਂ ਪਿਓ ਤੋਂ ਵੱਧ ਕੇ ਹੋਰ ਕੁਛ ਨਹੀਂ ਦੁਨੀਆ ਤੇ। ਵਾਹਿਗੁਰੂ ਜੀ ਕਾ ਖਾਲਸਾ, waheguru.